ਸਾਨੂੰ ਜਿਹੜਾ ਹੈ ਦੰਦ ਨਹੀਂ ਸੀ ਤੇ ਮਾਤਾ ਦੇ ਸਤਨ ਦੇ ਚ ਦੁੱਧ ਦੇ ਦਿੱਤਾ। ਲਿਖਿਆ ਕਿਸੇ ਨੇ, ਕਵੀ ਨੇ, जब दंत नहीं तब दूध दियो, जब दंत नहीं तब दूध दियो, अब दंत दिए तो को अन्न भी देहै। जल में थल में पशु पक्षिन में, सबकी सुध लेत वो तेरी भी लेहै। जान को देत अजान को देत। ਪਰਮਾਤਮਾ ਕਿਸ ਤਰ੍ਹਾਂ ਦਾ ਹੈ? ਅਸੀਂ ਤਾਂ ਉਹਦੇ ਨਾਲ ਗੱਲ ਕਰਦੇ ਜਿਹੜਾ ਕੋਈ ਆਪਣਾ ਹੁੰਦਾ ਹੈ। ਦੇਖ ਲਓ, ਪਰਮਾਤਮਾ ਕੋਈ ਉਹਨੂੰ ਜਪਦਾ ਹੈ, ਭਾਵੇਂ ਯਾਦ ਕਰਦਾ ਹੈ ਚਾਹੇ ਨਹੀਂ ਕਰਦਾ, ਪਰ ਉਹਦੇ ਲਈ ਸਭ ਕੁਝ ਬਣਾ ਦਿੰਦਾ ਹੈ। ਕਿੰਨਾ ਦਿਆਲੂ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜਹਾਨ ਕੋ ਦੇਤ ਉਹ ਤੋਕੂ ਵੀ ਦੇਹੈ। ਰੇ ਨਰ ਮੂਰਖ ਕਿਉ ਸੋਚ ਕਰੈ, ਸੋਚ ਕਰੈ ਕਛੁ ਕਾਮ ਨ ਅਈਹੈ। ਕਿਸੇ ਹਿੰਦੀ ਭਾਸ਼ੀ ਕਵੀ ਨੇ ਇਸ ਛੰਦ ਨੂੰ ਲਿਖਿਆ ਕਿ ਬਈ ਦੇਖ ਤੂੰ ਜਰਾ ਵਿਚਾਰ ਕਰਕੇ, ਮਾਤਾ ਦੇ ਗਰਭ ਦੇ ਵਿੱਚ ਜਦ ਤੂੰ ਚਲਾ ਗਿਆ ਸੀ, ਉਸੇ ਵੇਲੇ ਉਹਨੂੰ ਫਿਕਰ ਹੋਇਆ ਕਿ ਸਰੀਰ ਤੇ ਨਿਕਲਣ ਤੇ ਬਾਅਦ, ਜਨਮ ਲੈਣ ਦੇ ਬਾਅਦ ਸਰੀਰ ਦਾ ਜਨਮ ਹੋਣਾ ਹੈ, ਇਹ ਤੇ ਪਹਿਲਾਂ ਮੈਂ ਮਾਤਾ ਦੇ ਸਤਨਾਂ ਦੇ ਵਿੱਚ ਦੁੱਧ ਦੇ ਦਿਆਂ। ਮੈਂ ਇੱਥੇ ਕਾਬਲੇ ਗੌਰ ਗੱਲ ਤੁਹਾਨੂੰ ਜ਼ਰੂਰ ਕਹਿਣਾ, ਮਾਤਰੀ ਸ਼ਕਤੀ ਨੂੰ, ਜੇ ਤੁਸੀਂ ਆਪਣੀ ਧੀ ਤੋਂ, ਆਪਣੇ ਪੁੱਤਰ ਤੋਂ ਰਿਟਰਨਿੰਗ ਚਾਹੁੰਦੇ ਹੋ, ਚਾਹੁੰਦੇ ਹੋ ਕਿ ਮੇਰਾ ਪੁੱਤ ਮੇਰੀ ਗੱਲ ਸੁਣੇ, ਮੇਰਾ ਪੁੱਤ ਮੇਰਾ ਆਦਰ ਕਰੇ, ਮੇਰਾ ਪੁੱਤ ਮੇਰਾ ਨਾਮ ਰੋਸ਼ਨ ਕਰੇ, ਤਾਂ ਨਿਸ਼ਚਿਤ ਹੀ ਆਪਣੇ ਬੱਚਿਆਂ ਨੂੰ ਜਿਹੜੇ ਜਨਮ ਦਿੰਦੇ ਹੋ, ਪਹਿਲਾਂ ਜਿਹੜੇ ਵੱਡੇ ਹੋ ਗਏ ਉਹਨਾਂ ਨੂੰ ਕੀ ਕਹਿਣਾ, ਜਿਹੜੇ ਐਟ ਪ੍ਰੈਜ਼ੈਂਟ ਇਸ ਸਮੇਂ ਜੋ ਬੱਚਿਆਂ ਨੂੰ ਜਨਮ ਦਿੱਤਾ ਹੈ, ਉਹਨਾਂ ਨੂੰ ਘੱਟੋ ਘੱਟ, ਘੱਟੋ ਘੱਟ ਮਿਨੀਮਮ 1 ਸਾਲ ਆਪਣੇ ਸਤਨ ਦਾ ਦੁੱਧ ਜ਼ਰੂਰ ਪਿਲਾਇਆ ਕਰੋ। ਕਹਿਣ ਦੀ ਜ਼ਰੂਰਤ ਨਹੀਂ, ਬੱਚਾ ਉਹ ਤੁਹਾਡਾ ਹੋ ਕੇ ਰਹੇਗਾ। ਤੁਸੀਂ ਦੇਖਦੇ ਹੋ, ਲੜਦੇ ਨਹੀਂ ਹੋ ਤੁਸੀਂ ਮੇਰੇ ਖਿਆਲ। ਮੈਂ ਤਾਂ ਲੜ ਪੈਂਦਾ, ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਤੁਹਾਨੂੰ ਨਹੀਂ ਆਉਂਦਾ? ਔਰ ਜੇ ਕਿਤੇ ਲੜਦੇ ਹੋ ਕਿਸੇ ਪੜੋਸੀ ਨਾਲ ਜਾਂ ਪਿੰਡ 'ਚ ਜਾਂ ਸਮਾਜ 'ਚ, ਤੁਸੀਂ ਪਤਾ ਜਦੋਂ ਲੜਨ ਦੇ 'ਚ ਨਿਕਲਦੇ ਐ ਤਾਂ ਪਹਿਲੇ ਹੱਥ, ਮੈਂ ਵੀ ਸੁਣਿਆ ਹੈ ਬਚਪਨ ਦੇ 'ਚ, ਕਹਿੰਦੇ ਜੇ ਤੈਂ ਆਪਣੀ ਮਾਂ ਦਾ ਦੁੱਧ ਪੀਤਾ ਹੈ, ਆ ਮੈਦਾਨ 'ਚ।
ਆਵੇ ਕਿਵੇਂ ਉਹ ਮੈਦਾਨ 'ਚ? ਕਿਉਂਕਿ ਉਹਨੇ ਟੂਟੀ ਵਾਲਾ ਦੁੱਧ ਪੀਤਾ ਹੈ, ਸੁੱਕਾ ਦੁੱਧ ਪੀਤਾ ਹੈ, ਪਾਣੀ ਨਾਲ ਘੋਲ ਕੇ ਪਿਲਾਇਆ ਹੈ। ਉਹ ਕਿਸ ਤਰ੍ਹਾਂ ਆਏਗਾ ਮੈਦਾਨ 'ਚ? ਉਹ ਕਿਸ ਤਰ੍ਹਾਂ ਆਪਣੇ ਮਾਤਾ ਔਰ ਪਿਤਾ ਦੀ ਆਗਿਆ ਦਾ ਪਾਲਨ ਕਰੇਗਾ? ਅਭਿਵਾਦਨਸ਼ੀਲस्य ਨਿਤ ਵ੍ਰਿੱਧੋਪਸੇਵਿਨः ਚਤਵਾਰੀ ਤਸਯ ਵਰਧੰਤੇ ਆਯੁਰਵਿਦਿਆ ਯਸ਼ੋ ਬਲਮ। ਮਾਤਾ ਪਿਤਾ ਦੀ ਸੇਵਾ ਕਰਨ ਵਾਲੇ ਨੂੰ ਸ਼ਾਸਤਰ ਬਾਣੀ ਇਹ ਕਹਿੰਦੀ ਹੈ, ਚਾਰ ਗੱਲਾਂ ਸਹਿਜ ਹੀ ਮਿਲ ਜਾਂਦੀਆਂ। ਮੈਂ ਬਾਣੀ ਸਮਾਪਤ ਕਰਾਂ। ਅਭਿਵਾਦਨਸ਼ੀਲस्य ਨਿਤ ਵ੍ਰਿੱਧੋਪਸੇਵਿਨः, ਜਿਹੜੇ ਨਿਤ ਪ੍ਰਤੀ ਆਪਣੇ ਮਾਤਾ ਪਿਤਾ ਨੂੰ ਸਵੇਰੇ ਉੱਠ ਕੇ ਪ੍ਰਣਾਮ ਕਰਦੇ ਹੈ, ਕੇਵਲ ਪ੍ਰਣਾਮ ਕਰਦੇ ਹੈ। ਜਿਨ੍ਹਾਂ ਦੇ ਮਾਤਾ ਪਿਤਾ ਸੰਸਾਰ ਤੋਂ ਚਲੇ ਗਏ, ਉਹਨਾਂ ਨੂੰ ਯਾਦ ਕਰਕੇ ਵੀ ਤੁਸੀਂ ਪ੍ਰਣਾਮ ਕਰ ਲੋਗੇ ਵੇ, ਤਦ ਵੀ ਤੁਹਾਨੂੰ ਇਹ ਚਾਰ ਗੱਲਾਂ ਪ੍ਰਾਪਤ ਹੋ ਜਾਣਗੀਆਂ ਜਿਹੜੀਆਂ ਮੈਂ ਕਹਿਣ ਜਾ ਰਿਹਾ। ਧਿਆਨ ਦੇਣਾ, ਰਸਤੇ 'ਚ ਵੀ ਫਿਰ ਜਾ ਕੇ ਯਾਦ ਕਰਨਾ ਔਰ ਯਾਦ ਕਰਕੇ ਆਪਣੇ ਜੀਵਨ 'ਚ ਉਤਾਰਨਾ। ਮੇਰਾ ਬੋਲਣਾ ਵੀ ਸਫਲ ਹੋ ਜਾਏਗਾ, ਤੁਹਾਡਾ ਆਣਾ ਵੀ ਸਫਲ ਹੋ ਜਾਏਗਾ। ਕਿਹੜੀਆਂ ਕਿਹੜੀਆਂ ਚਾਰ ਗੱਲਾਂ ਮਿਲਦੀਆਂ? ਅਭਿਵਾਦਨਸ਼ੀਲस्य ਨਿਤ ਵ੍ਰਿੱਧੋਪਸੇਵਿਨः ਚਤਵਾਰੀ ਤਸਯ ਵਰਧੰਤੇ। ਚਾਰ ਗੱਲਾਂ ਮਿਲਦੀਆਂ, ਚਤਵਾਰੀ ਮੈਨੇ ਚਾਰ ਗੱਲਾਂ ਮਿਲਦੀਆਂ ਉਸ ਜੀਵ ਨੂੰ ਜਿਹੜਾ ਸਵੇਰੇ ਉੱਠ ਕੇ ਮਾਂ ਪਿਓ ਨੂੰ, ਗੁਰੂਆਂ ਨੂੰ ਪ੍ਰਣਾਮ ਕਰਦਾ ਹੈ। ਉਹ ਕਿਹੜੀਆਂ? ਉਹਦੀ ਆਯੂ ਵੱਧ ਜਾਂਦੀ ਹੈ। ਤੁਸੀਂ ਦੇਖ ਲਓ, ਸਾਡੇ ਕੋਲ ਆਯੂ ਨਹੀਂ ਹੈ, ਉਮਰ ਨਹੀਂ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਇਸ ਲਈ ਉਸ ਜੀਵ ਦੀ ਆਯੂ ਵੱਧ ਜਾਂਦੀ ਹੈ ਜਿਹੜਾ ਸਵੇਰੇ ਉੱਠ ਕੇ ਆਪਣੇ ਮਾਤਾ ਔਰ ਪਿਤਾ ਔਰ ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਉੱਠ ਕੇ ਤੁਸੀਂ ਉਹਨਾਂ ਨੂੰ ਪ੍ਰਣਾਮ ਕਰੋ, ਨਿਸ਼ਚਿਤ ਹੀ ਤੁਹਾਡੀ ਆਯੂ ਲੰਬੀ ਹੋ ਜਾਏਗੀ। May you live long. ਮੈਂ ਵੀ ਚਾਹੁੰਦਾ ਕਿ ਤੁਹਾਡੀ ਉਮਰ ਲੰਬੀ ਹੋਵੇ। ਔਰ ਦੂਸਰਾ ਕੀ ਮਿਲਦਾ ਹੈ? ਵਿੱਦਿਆ। ਵਿੱਦਿਆ ਦੋ ਤਰ੍ਹਾਂ ਦੀ ਹੈ, ਵਿਵਹਾਰਿਕ ਵਿੱਦਿਆ, ਪਰਮਾਰਥਿਕ ਵਿੱਦਿਆ। ਇਹ ਪਰਮਾਰਥਿਕ ਵਿੱਦਿਆ ਹੈ ਬਾਣੀ ਜੋ ਸਤਿਗੁਰਾਂ ਨੇ ਰਚੀ, ਬਾਬਾ ਗਰੀਬਦਾਸ, ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਨੇ। ਇਸ ਬਾਣੀ ਦੇ ਆਦੇਸ਼ ਨੂੰ ਮੰਨਣਾ, ਇਸ ਬਾਣੀ ਦਾ ਜੋ ਉਪਦੇਸ਼ ਹੈ, ਬ੍ਰਹਮ ਵਿੱਦਿਆ ਹੈ। ਇਸ ਬ੍ਰਹਮ ਵਿੱਦਿਆ ਨੂੰ ਧਾਰਨ ਕਰਨਾ ਔਰ ਜਿਹੜੇ ਮਾਤਾ ਔਰ ਪਿਤਾ ਨੂੰ ਸੇਵਾ ਕਰਦੇ, ਉਹਨਾਂ ਦੀ ਆਗਿਆ ਦਾ ਪਾਲਨ ਕਰਦੇ, ਗੁਰੂਆਂ ਦੀ ਆਗਿਆ ਦਾ ਪਾਲਨ ਕਰਦੇ ਹੈ, ਉਹਨਾਂ ਨੂੰ ਬ੍ਰਹਮ ਵਿੱਦਿਆ ਆਂਦੀ ਹੈ। ਭਾਵ ਅਰਥ, ਭੇਦ ਨਹੀਂ ਰਹਿੰਦਾ ਮਨ 'ਚ, ਅਭੇਦ ਹੋ ਜਾਂਦਾ ਹੈ। ਉਹ ਬ੍ਰਹਮ ਦਾ ਸਾਖਸ਼ਾਤਕਾਰ ਕਰ ਲੈਂਦੇ ਹੈ ਜਿਹੜੇ ਆਪਣੇ ਮਾਤਾ ਔਰ ਪਿਤਾ ਔਰ ਗੁਰੂਆਂ ਦੀ ਸੇਵਾ ਕਰਦੇ। ਔਰ ਫਿਰ ਵਿਵਹਾਰਿਕ ਵਿੱਦਿਆ ਆਂਦੀ ਹੈ, ਕਿਸ ਤਰ੍ਹਾਂ ਦੁਨੀਆ 'ਚ ਵਿਵਹਾਰ ਕਰਨਾ ਹੈ, ਅਕਲ ਆਂਦੀ ਹੈ। ਵਿੱਦਿਆ ਮੈਨੇ ਅਕਲ, ਗਿਆਨ ਹੁੰਦਾ ਹੈ ਉਹਨੂੰ। ਉਹ ਮਿਲੇਗਾ ਤਦ ਜਦ ਅਸੀਂ ਆਪਣੇ ਬਜ਼ੁਰਗਾਂ ਦੀ ਆਗਿਆ ਦਾ ਪਾਲਨ ਕਰਾਂਗੇ, ਸੇਵਾ ਕਰਾਂਗੇ ਔਰ ਉਹਨਾਂ ਦੇ ਅਕੋਰਡਿੰਗ ਅਸੀਂ ਚੱਲਾਂਗੇ। ਪ੍ਰਣ ਕਰਕੇ ਜਾਓ, ਜਿਨ੍ਹਾਂ ਦੇ ਮਾਤਾ ਪਿਤਾ ਘਰ 'ਚ ਮੌਜੂਦ ਨੇ, ਉਹਨਾਂ ਦੇ ਘਰ ਵਿੱਚ ਤਾਂ ਸਾਖਸ਼ਾਤ ਦੇਵਤਾਵਾਂ ਦਾ ਨਿਵਾਸ ਹੈ। ਬੋਲੋ ਬੰਦੀ ਛੋੜ।
ਕੀ ਹੋ ਗਿਆ? ਆਵਾਜ਼ ਕੱਟ ਗਈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਇਸ ਕਰਕੇ ਤੀਸਰਾ ਜਿਹੜਾ ਹੈ, ਤੀਸਰਾ ਆਯੁਰ ਵਿਦਿਆ ਯਸ਼ੋ ਬਲਮ। ਤੀਸਰਾ ਕੀ ਹੈ? ਯਸ਼। ਹਰ ਵਿਅਕਤੀ ਯਸ਼ ਚਾਹੁੰਦਾ ਹੈ, ਮੇਰਾ ਯਸ਼ ਹੋਵੇ। ਲੇਕਿਨ ਯਸ਼ ਗੱਲਾਂ ਨਾਲ ਨਹੀਂ ਮਿਲਣਾ, ਮੇਰੇ ਵਾਂਗਣ ਗੱਲਾਂ ਬਣਾਈ ਜਾਓ, ਕੁਝ ਕਰਨਾ ਪੈਣਾ ਹੈ। ਲੇਕਿਨ ਕਰਨਾ ਕੀ ਹੈ? ਇਹੋ ਕਰ ਲਓ ਜੋ ਤੁਹਾਨੂੰ ਦੱਸਿਆ ਜਾ ਰਿਹਾ। ਸਵੇਰੇ ਉੱਠ ਕੇ ਆਪਣੇ ਮਾਤਾ ਪਿਤਾ ਨੂੰ ਪ੍ਰਣਾਮ ਕਰ ਲੈਣਾ ਔਰ ਉਹਨਾਂ ਦੀ ਆਗਿਆ ਦਾ ਪਾਲਨ ਕਰ ਲੈਣਾ, ਔਰ ਫਿਰ ਕੀ ਹੋਏਗਾ? ਉਸ ਜੀਵ ਨੂੰ ਸੰਸਾਰ ਦੇ ਵਿੱਚ ਯਸ਼ ਦੀ ਪ੍ਰਾਪਤੀ ਹੁੰਦੀ ਹੈ। ਬੋਲੋ ਬੰਦੀ ਛੋੜ
ਕੀ ਜੈ।
ਔਰ ਤੀਸਰਾ, ਚੌਥਾ ਕੀ ਮਿਲਦਾ ਹੈ? ਅਭਿਵਾਦਨਸ਼ੀਲस्य ਨਿੱਤਯ ਵૃੱਧੋਪਸੇਵਨਾ ਚਤਵਾਰੀ ਤਸਯ ਵਰਧੰਤੇ ਆਯੁਰਵਿਦਿਆ ਯਸ਼ੋ ਬਲਮ। ਬਲਮ ਕੀ ਹੈ? ਨਿਰੋਗਤਾ। ਸਾਡਾ ਸਰੀਰ ਤੰਦਰੁਸਤ ਨਹੀਂ, ਨਾ ਅਸੀਂ ਸੁਮਰਨ ਕਰ ਸਕਦੇ ਹਾਂ, ਨਾ ਅਸੀਂ ਸੇਵਾ ਕਰ ਸਕਦੇ ਹਾਂ, ਨਾ ਅਸੀਂ ਬੱਚਿਆਂ ਦਾ ਸੁੱਖ ਦੇਖ ਸਕਦੇ ਹਾਂ, ਕਿਉਂਕਿ ਸਰੀਰ ਤਾਂ ਇੱਕ ਨਾਰਕੀਆ ਬਣ ਜਾਂਦਾ ਹੈ। ਜਿਸ ਨੂੰ ਕੋਈ ਅਸਾਧਿ ਰੋਗ ਲੱਗ ਜਾਵੇ, ਲਾ ਇਲਾਜ ਰੋਗ ਲੱਗ ਜਾਵੇ, ਰੱਬ ਨਾ ਕਰੇ, ਉਹਦਾ ਜੀਵਨ ਨਰਕ ਬਣ ਜਾਂਦਾ ਹੈ। ਪ੍ਰਿਆ ਬੰਧੂਓ, ਨਰਕ ਕੋਈ ਉੱਪਰ ਨਹੀਂ ਹੈ, ਨਰਕ ਇਸੀ ਧਰਤੀ ਤੇ ਹੈ। ਸਾਡੇ ਕੀਤੇ ਹੋਏ ਕਰਮ ਮਾੜੇ ਉਹ ਨਰਕ ਤਿਆਰ ਕਰ ਦਿੰਦੇ ਨੇ, ਔਰ ਅੱਛੇ ਕਰਮ ਕੀਤੇ ਹੋਏ ਉਸ ਨਾਲ ਅਸੀਂ ਸੁਰਗ ਨਹੀਂ ਬਲਕਿ ਅਸੀਂ ਸਤਲੋਕ ਸੱਚਖੰਡ ਦੇ ਵਾਸੀ ਬਣ ਜਾਂਦੇ ਹਾਂ। ਬੋਲੋ ਬੰਦੀ ਛੋੜ
ਕੀ ਜੈ।
ਇਹ ਬੰਦੀ ਛੋੜ ਦੀ ਜੈ ਤਾਂ ਬੁਲਾਉਂਦਾ ਵੀ ਕਿਤੇ ਕਿਤੇ ਢਿੱਲੇ ਨਾ ਪੈ ਜਾਓ ਤੁਸੀਂ। ਬਲਮ ਚੌਥਾ ਪਦਾਰਥ ਉਹਨਾਂ ਨੂੰ ਮਿਲਦਾ ਹੈ, ਜਿਹੜੇ ਮਾਤਾ ਪਿਤਾ ਦੀ ਸੇਵਾ ਜਿਹੜੇ ਕਰਦੇ ਨੇ, ਉਹਨੂੰ ਚੌਥਾ ਵੀ ਪਦਾਰਥ ਮਿਲਦਾ ਹੈ ਕਿ ਉਹਨਾਂ ਦਾ ਸਰੀਰ ਤੰਦਰੁਸਤ ਰਹਿੰਦਾ ਹੈ, ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ। ਪੈਰ ਗਰਮ, ਢਿੱਡ ਨਰਮ ਔਰ ਸਿਰ ਠੰਡਾ। ਕੋਈ ਡਾਕਟਰ ਤਾਂ ਨਹੀਂ ਬੈਠਾ ਇੱਥੇ? ਪੈਰ ਗਰਮ, ਪੇਟ ਨਰਮ ਤੇ ਸਿਰ ਠੰਡਾ। ਤਾਂ ਕੋਈ ਮੈਨੂੰ ਦੱਸਦਾ ਤਾਂ ਗੁੱਸੇ ਨਾ ਹੋ ਜਾਏ, ਡਾਕਟਰ ਸਾਹਿਬ ਕੋਈ ਬੈਠਾ ਹੈ, ਕਹਿੰਦੇ ਮਾਰੋ ਡਾਕਟਰ ਦੇ ਸਿਰ 'ਚ ਡੰਡਾ। ਉਹ ਮਾਰਨਾ ਨਹੀਂ ਹੈ, ਕਹਿਣ ਦਾ ਮਤਲਬ ਡਾਕਟਰ ਦੇ ਕੋਲ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਸਰੀਰ ਦੇ ਵਿੱਚ ਸਾਡੇ ਜਿਹੜੇ ਨੇ, ਇਹਦੇ 'ਚ ਅਸੀਂ ਜੇ ਥੋੜਾ ਅੱਗੇ ਬੋਲੀਏ, ਆਯੁਰਵੈਦਿਕ ਦੇ ਅਨੁਸਾਰ ਬਾਤ, ਪਿੱਤ, ਕਫ, ਇਹ ਸਾਡਾ ਸਰੀਰ ਹੈ। ਇਹਦੇ 'ਚ ਜਿਹੜੇ ਵੈਦ ਲੋਕ ਹੈ ਉਹਨਾਂ ਨੂੰ ਪਤਾ ਹੈ, ਮੈਂ ਇਹ ਪੜ੍ਹਿਆ ਨਹੀਂ। ਸਾਡੇ ਕੋਲ ਆਚਾਰੀਆ ਜੀ ਬੈਠੇ ਆ, ਸਾਡੇ ਪਰਬਤ ਸ਼ੰਕਰ ਜੀ, ਸ਼ੰਕਰਾਨੰਦ ਜੀ, ਅਸੀਂ ਇਕੱਠੇ ਹੀ ਪੜ੍ਹੇ ਆ, ਲੇਕਿਨ ਇਹਨਾਂ ਨੇ ਕਈ ਵਿਸ਼ਿਆਂ ਤੇ ਆਚਾਰਯ ਕੀਤੀ। ਮੇਰਾ ਤਾਂ ਇੱਕ ਹੀ ਆਚਾਰੇ ਨੇ ਮੈਨੂੰ ਗੋਡਿਆਂ ਤੇ ਟਾਹਲੀ ਚੜ੍ਹਾਤੀ।
ਇੱਕ ਬੜੀ ਮੁਸ਼ਕਲ ਨਾਲ ਹੋਈ। ਜਦੋਂ ਅਸੀਂ ਆਚਾਰ ਕੀਤੀ ਤਾਂ ਅਸੀਂ ਚੱਲੇ ਸੀ ਉੱਤਰਕਾਸ਼ੀ ਨੂੰ, ਮਹਾਰਾਜ ਜੀ ਆਏ ਹੋਏ ਸੀ ਹਰਿਦੁਆਰ, ਔਰ ਅਸੀਂ ਜਾਣਾ ਸੀ ਉੱਤਰਕਾਸ਼ੀ, ਰਿਸ਼ੀਕੇਸ਼, ਹਰਿਦੁਆਰ ਹੁੰਦੇ ਹੋਏ। ਪਤਾ ਚੱਲਿਆ, ਅਸੀਂ ਕਿਹਾ ਕਿ ਬਈ ਇਸ ਤਰ੍ਹਾਂ ਨਹੀਂ ਗੱਲ ਬਣਨੀ, ਮਹਾਰਾਜ ਜੀ ਆਏ ਹੋਏ ਹੈ, ਅਸੀਂ ਦਰਸ਼ਨ ਕਰਕੇ ਜਾਣਾ। ਮਹਾਰਾਜ ਜੀ ਗੇਟ ਦੇ ਉੱਤੇ ਜਿਹੜਾ ਚਵਾਰਾ ਸੀ, ਉੱਥੇ ਆਸਣ ਸੀ। ਮੈਂ ਜਾ ਕੇ ਪ੍ਰਣਾਮ ਕੀਤਾ। ਕਹਿੰਦੇ, ਤੂੰ ਕਿੱਥੇ? ਮੈਂ ਕਿਹਾ, ਜੀ ਮੈਂ ਉਧਰੋਂ ਆ ਗਿਆ ਤੇ ਹੁਣ ਉਹ ਜਿਹੜਾ ਅਸੀਂ ਕਰਨਾ ਸੀ ਕੁਛ ਕਰ ਲਿਆ। ਕਹਿੰਦੇ, ਕਿਆ ਕਰਿਆ? ਮੈਂ ਕਿਹਾ, ਜੀ ਆਚਾਰਿਆ ਚੂਰਿਆ ਹੈ, ਉਹ ਕਰਿਆ। ਕਿਆ ਕਹਿੰਦੇ ਉਹਨੂੰ, ਹੋਰ ਵੀ ਕੁਛ ਕਹਿੰਦੇ? ਮੈਂ ਕਿਹਾ, ਜੀ ਵੇਦਾਂਤ ਮਤ ਦੇ ਅਨੁਸਾਰ ਇਹ ਆਚਾਰਯ ਕੀਤੀ ਹੈ। ਕਹਿੰਦੇ, ਹੁਣ ਫਿਰ ਹੋਰ ਕੀ ਕਰਨਾ? ਮੈਂ ਕਿਹਾ, ਜੀ ਹੁਣ ਥੀਸਿਸ ਕਰਨੀ ਹੈ। ਉਹ ਕਿਆ ਹੁੰਦੀ ਹੈ? ਮੈਂ ਕਿਹਾ, ਜੀ ਕਿਸੇ ਵਿਸ਼ੇ ਤੇ ਸੋਧ ਕਰਨੀ ਹੈ। ਕਹਿੰਦੇ, ਫਿਰ ਉਹਦੇ ਬਾਅਦ ਹੋਰ ਕੀ ਕਰਨਾ? ਮੈਂ ਫਿਰ ਚੁੱਪ ਹੋ ਗਿਆ, ਕਿਉਂਕਿ ਉਹ ਗੁੱਸੇ 'ਚ ਥੋੜਾ ਜਿਹਾ ਚਿਹਰਾ ਮਹਾਰਾਜ ਦਾ ਬਦਲਣ ਲੱਗ ਪਿਆ। ਮੈਂ ਕਿਹਾ, ਜੀ ਕੁਛ ਨਹੀਂ ਕਰਨਾ। ਕਹਿੰਦੇ, ਆਹੀ ਕੁਛ ਕਰੀ ਜਾਣਾ ਤੈਂ, ਜਿਹੜਾ ਕਰਨਾ ਹੈ ਉਹ ਤਾਂ ਬਿਲਕੁਲ ਕੀਤਾ ਹੀ ਨਹੀਂ। ਤੂੰ ਸੁਮਰਨ ਕੀਤਾ? ਮੈਂ ਕਿਹਾ, ਜੀ ਨਹੀਂ। ਤੂੰ ਸੇਵਾ ਕੀਤੀ? ਮੈਂ ਕਿਹਾ, ਜੀ ਨਹੀਂ। ਕਹਿੰਦੇ, ਦਾਨ ਤੇਰੇ ਜੇਬ ਹੀ ਨਹੀਂ ਹੈ, ਕਿੱਥੇ ਕਰਨਾ ਤੈਂ? ਮੈਂ ਕਿਹਾ, ਜੀ ਦੱਸੋ। ਕਹਿੰਦੇ, ਜੇ ਸਾਨੂੰ ਆਪਣਾ ਗੁਰੂ ਸਮਝਦਾ ਹੈ, ਸਾਡੇ ਗੁਰੂ ਸਥਾਨ 'ਚ ਰਕਬਾ ਸਾਹਿਬ, ਅਸੀਂ ਉਹਨਾਂ ਦਾ ਮੰਦਰ ਬਣਾ ਰਹੇ ਹਾਂ, ਤੂੰ ਸੁਮਰਨ ਨਹੀਂ ਕੀਤੀ, ਉੱਥੇ ਜਾ ਕੇ ਸੇਵਾ ਕਰੋ। ਬੋਲੋ ਸਤਿਗੁਰ ਗਊਆਂ ਵਾਲੋਂ ਕੀ। ਕਿਸ ਤਰ੍ਹਾਂ ਦੇ ਸੰਸਮਰਨ ਸੁਣਾਵਾਂ ਉਹਨਾਂ ਦੇ? ਜਦੋਂ ਮੈਂ ਇਕੱਲਾ ਬੈਠ ਕੇ ਉਹਨਾਂ ਦੇ ਸੰਸਮਰਨ ਯਾਦ ਕਰਦਾ ਤੇ ਮੇਰੇ ਵਿੱਚ ਕੁਝ ਵੀ ਨਹੀਂ ਨਿਕਲਦਾ, ਕੁਝ ਵੀ ਨਹੀਂ। ਆਓ ਇੱਕ ਲਾਈਨ ਬੋਲੀਏ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ ਤੇਰਾ ਜੀ। ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ
ਤੇਰਾ ਜੀ। ਮੈਂ ਕੁਛ ਨਾਹੀ, ਮੈਂ ਕੁਛ ਨਾਹੀ।
ਕਬੀਰ ਦਾ ਸ਼ਲੋਕ ਹੈ।
ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ।
ਹੈ ਸਭ ਕੁਛ ਤੇਰਾ ਜੀ, ਹੈ ਕੁਛ ਨਾਹੀ, ਮੈਂ ਕੁਛ ਨਾਹੀ। ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ। ਹੈ ਸਭ
ਕੁਛ ਤੇਰਾ ਜੀ, ਮੈਂ ਕੁਛ ਨਾਹੀ।
ਸ਼ਾਬਾਸ਼, ਬੋਲੋ, ਰਸਨਾ ਪਵਿੱਤਰ ਕਰੋ।
ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ।
ਇੱਥੇ ਜੋ ਵੀ ਸਮਾਜ ਸੇਵੀਆਂ ਨੇ ਕਿਹਾ, ਸਾਡੇ ਮਹਾਪੁਰਸ਼ ਆਦਰਨੀਆਂ ਨੇ ਕਿਹਾ ਮੇਰੇ ਲਈ, ਇਹ ਤਾਂ ਮੇਰੇ ਗੁਰੂਆਂ ਦੀ ਦਾਤ ਹੈ, ਉਹਨਾਂ ਦੀ ਕਿਰਪਾ ਹੈ। ਕਬੀਰ ਜੀ ਨੇ ਕੀ ਕਿਹਾ? ਇਹ ਲਾਈਨ ਮੇਰੇ ਦਿਮਾਗ 'ਚ ਰਹਿੰਦੀ ਹੈ, ਮੇਰਾ ਮੁਝ ਮੇਂ ਕੁਛ ਨਹੀਂ, ਮੇਰਾ ਮੁਝ ਮੇਂ ਕੁਛ ਨਹੀਂ, ਮੇਰਾ
ਕੁਛ ਨਹੀਂ, ਮੇਰਾ ਮੁਝ ਮੇਂ ਕੁਛ ਨਹੀਂ।
ਜੋ ਕੁਛ ਹੈ ਸੋ ਤੇਰਾ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ
ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ, ਹੈ ਸਭ ਕੁਛ ਤੇਰਾ ਜੀ, ਮੈਂ ਕੁਛ ਨਾਹੀ, ਮੈਂ ਕੁਛ ਨਾਹੀ।
ਮਾਂ ਨੇ 9 ਮਹੀਨੇ ਸਾਨੂੰ ਆਪਣੇ ਪੇਟ 'ਚ ਰੱਖਿਆ, ਪਿਓ ਨੇ ਚੋਗਾ ਚੁਗਣ ਲਈ ਮਿਹਨਤ ਕੀਤੀ, ਬੜਾ ਹੋ ਗਿਆ, ਕਹਿੰਦੇ ਨਾ ਚਲੋ ਸਾਈਡ ਹੋ ਜਾਓ, ਹੁਣ ਜਾ ਕੇ ਬਾੜੇ ਰਹੋ, ਉਹਨਾਂ ਦੀ ਗੱਲ ਨਹੀਂ ਸੁਣਦਾ। ਇਸ ਤਰ੍ਹਾਂ ਦਾ ਕਿਰਤਘਣੀ ਕੌਣ ਜੀਵ ਹੋ ਸਕਦਾ ਹੈ ਜਿਨ੍ਹਾਂ ਨੇ ਜਨਮ ਦਿੱਤਾ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਜਿਨ੍ਹਾਂ ਨੇ ਇੱਕ ਆਸ ਰੱਖੀ ਸੀ ਕਿ ਬੜੇ ਹੋ ਕੇ ਸਾਡੀ ਗੱਲ ਸੁਣੇਗਾ, ਸਾਡਾ ਨਾਮ ਰੋਸ਼ਨ ਕਰੇਗਾ। ਅੱਜ ਉਹਦੇ ਨਾਲ ਗੱਲ ਕਰਨੀ ਤਾਂ ਬੜੀ ਦੂਰ ਦੀ ਗੱਲ ਹੈ, ਉਸ ਨੂੰ ਦੇਖਣ ਵਾਸਤੇ ਵੀ ਤਿਆਰ ਨਹੀਂ। ਉਹ ਬਿਲਖਦੇ ਨੇ, ਕਈ ਤਾਂ ਬੋਲ ਉੱਠਦੇ ਨੇ ਕਿ ਤੂੰ ਤਾਂ ਨਾ ਹੀ ਜੰਮਦਾ ਇਹਦੇ ਨਾਲ, ਤੇਰੇ ਨਾਲੋਂ ਤਾਂ ਅਸੀਂ ਨਪੁੱਤੇ ਹੀ ਚੰਗੇ ਹੁੰਦੇ। ਲੇਕਿਨ ਭਾਈ, ਜੇ ਇਹ ਸ਼ਲੋਕ ਤੁਸੀਂ ਆਪਣੇ ਮਨ 'ਚ ਰੱਖੋਗੇ ਤਾਂ ਇਹ ਤਾਂ ਮਾਤਾ ਪਿਤਾ ਤੇ ਗੁਰੂਆਂ ਦੀ ਦੇਣ ਹੈ, ਉਹਨਾਂ ਦੀ ਦੇਣ ਹੈ। ਸਤਿਗੁਰ ਮੇਰੇ ਮਹਾਰਾਜ ਗਊਆਂ ਵਾਲੇ ਕਦੇ ਕਦੇ ਮੌਜ ਸੁਣਾਇਆ ਕਰਦੇ ਸੀ ਜਦੋਂ ਸਤਗਿਰ ਸਨ। ਉਹ ਕਹਿੰਦੇ ਹੁੰਦੇ ਸੀ, ਅਸੀਂ ਨੈਨੀਤਾਲ ਦੇ ਵਿੱਚ ਜਿਸ ਵੇਲੇ ਸ਼ਾਮ ਨੂੰ ਘਰ ਆਣਾ ਤਾਂ ਮਾਤਾ ਪਿਤਾ ਹੋਣੇ, ਅਸੀਂ ਉਹਨਾਂ ਨੂੰ ਚਰਨ ਬੰਦਨ ਕਰਨਾ ਔਰ ਚਰਨ ਬੰਦਨ ਕਰਦੇ ਰਹਿਣਾ ਤੇ ਨਾਲੇ ਉਹਨਾਂ ਨਾਲ ਗੱਲ ਵੀ ਕਰਨੀ, ਨਾਲੇ ਅਸੀਂ ਉਹਨਾਂ ਦੀ ਚਾਰਪਾਈ ਦੇ ਆਲੇ ਦੁਆਲੇ ਉਹਨਾਂ ਦੀ ਪਰਿਕਰਮਾ ਕਰਨੀ। ਬੋਲੋ ਬੰਦੀ ਛੋੜ
ਕੀ ਜੈ।
ਮੈਨੂੰ ਤੁਸੀਂ ਦੱਸੋ, ਕੋਈ ਆਪਣੇ ਮਾਂ ਪਿਓ ਦੀ ਪਰਿਕਰਮਾ ਘਰ ਵਿੱਚ ਕਰਦਾ ਹੈ? ਕੋਈ ਨਹੀਂ ਹੋਣਾ ਤੁਹਾਡੇ 'ਚ, ਕੋਈ ਨਹੀਂ ਹੋਣਾ। ਮਾਤਾ ਪਿਤਾ ਦੀ ਯਾਨੀ ਕਾਨੀ, ਕਿਉਂ ਜੀ ਆਚਾਰਿਆ ਸ਼੍ਰੀ ਜੀ, ਯਾਨੀ ਕਾਨੀ ਚ ਪਾਪਾਨੀ ਗਿਆਤਾ ਗਿਆਤ ਕਰਤਾਨੀ ਚ ਤਾਨੀ ਸਰਵਾਣੀ ਨਸ਼ੰਤੀ ਪ੍ਰਦਕਸ਼ਨਾ ਪਦੇ ਪਦੇ। ਕਹਿੰਦੇ ਜਿਹੜਾ ਆਪਣੇ ਗੁਰੂਆਂ ਦੀ, ਆਪਣੇ ਗੁਰੂ ਮੰਦਰ ਦੀ, ਗੁਰੂ ਘਰ ਦੀ ਨਾਮ ਜਪਦੇ ਹੋਏ ਪਰਿਕਰਮਾ ਕਰਦਾ ਹੈ, ਉਹਦੇ ਕਈ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹੈ ਔਰ ਜੋ ਕੁਛ ਉਹ ਚਾਹੁੰਦਾ ਹੈ, ਉਸ ਨੂੰ ਘਰ ਵਿੱਚ ਹੀ ਪਰਮਾਤਮਾ ਖੁਸ਼ ਹੋ ਕੇ ਪ੍ਰਦਾਨ ਕਰ ਦਿੰਦਾ ਹੈ। ਬੋਲੋ ਬੰਦੀ ਛੋੜ
ਕੀ ਜੈ।
ਸਤਿਗੁਰ ਮਹਾਰਾਜ ਗਊਆਂ ਵਾਲੇ, ਉਹਨਾਂ ਨੇ ਆਪ ਇਹ ਸੁਣਾਇਆ ਆਪਣੇ ਸ਼੍ਰੀ ਮੁਖਾਰਬਿੰਦ ਤੋਂ, ਕਹਿੰਦੇ ਅਸੀਂ ਉਹਨਾਂ ਦੇ ਆਲੇ ਦੁਆਲੇ ਘੁੰਮੀ ਜਾਣਾ, ਅਸੀਂ ਮਹਿਸੂਸ ਨਹੀਂ ਸੀ ਹੋਣ ਦਿੰਦੇ ਕਿ ਅਸੀਂ ਤੁਹਾਡੀ ਪਰਿਕਰਮਾ ਕਰ ਰਹੇ ਹਾਂ, ਲੇਕਿਨ ਅਸੀਂ ਸੋਚਦੇ ਸੀ ਕਿ ਅਸੀਂ ਇਹਨਾਂ ਦੀ ਪਰਿਕਰਮਾ ਕਰਨੀ ਹੈ, ਨਾਲ ਨਾਲ ਅਸੀਂ ਨਾਮ ਵੀ ਜਪਦੇ ਸੀ। ਬੋਲੋ ਬੰਦੀ ਛੋੜ, ਬੋਲੋ ਸਤਿਗੁਰ ਗਊਆਂ ਵਾਲੋਂ ਕੀ ਜ਼ੋਰ ਨਾਲ ਨਹੀਂ ਬੋਲਦੇ, ਬੋਲੋ ਜ਼ੋਰ ਨਾਲ, ਬੋਲੋ ਸਤਿਗੁਰ ਗਊਆਂ ਵਾਲੋਂ
ਜੈ। ਕੀ ਜੈ।
ਅਸੀਂ ਉਹਨਾਂ ਦੀ ਅੰਸ਼ ਹਾਂ, ਅਸੀਂ ਉਹਨਾਂ ਦੇ ਸ਼ਿਸ਼ ਹਾਂ, ਉੱਦਾਂ ਦੇ ਅਸੀਂ ਨਹੀਂ ਹੋ ਸਕਦੇ। ਪਰ ਐਨੀ ਗੱਲ ਜ਼ਰੂਰ ਹੈ, ਪਰ ਐਨੀ ਗੱਲ ਜ਼ਰੂਰ ਹੈ ਕਿ ਮਾਂ ਪਰ ਪੂਤ, ਬੋਲੋ, ਮਾਂ ਪਰ ਪੂਤ, ਪਿਤਾ ਪਰ, ਉਹ ਤੁਹਾਡਾ ਭਲਾ, ਸਾਰਾ ਕੁਝ ਜਾਣਦੇ ਤੁਸੀਂ, ਮੇਰਾ ਟਾਈਮ ਵੇਸਟ ਕਰਦੇ। ਮਾਂ ਪਰ ਪੂਤ, ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ, ਕੁਛ ਤਾਂ ਥੋੜਾ ਬਹੁਤ ਮਨ ਤੇ ਅਸਰ ਹੋਇਆ ਹੋਏਗਾ ਉਹਨਾਂ ਦੀ ਜੀਵਨ ਸ਼ੈਲੀ ਤੋਂ। ਤੇ ਮੈਂ ਕੋਟੀ ਕੋਟੀ ਵਾਰ ਪ੍ਰਣਾਮ ਬੰਦਨ ਕਰਦਾ ਆਪਣੀ ਭੂਰੀ ਵਾਲਿਆਂ ਦੀ ਗੁਰਗੱਦੀ ਪਰੰਪਰਾ ਦੇ ਲਈ। ਸਾਡੇ ਗੁਰੂ ਕਿੰਨੇ ਤਿਆਗੀ ਸੀ, ਕਿੰਨੇ ਨਾਮ ਜਪੀ ਸੀ, ਕਿੰਨੇ ਤਪੀ ਸੀ, ਕਿੰਨੇ ਵਿਵਹਾਰਿਕ ਵੀ ਸੀ, ਕਿੰਨੇ ਪਰਮਾਰਥੀ ਸੀ। ਔਰ ਸਤਿਗੁਰ ਗਊਆਂ ਵਾਲੇ ਘਰ ਵਿੱਚ ਹੀ ਜਿਹੜੇ ਨੇ ਵਿਵਹਾਰਿਕ ਵੀ ਸੀ ਤੇ ਨਾਲ ਪਰਮਾਰਥਿਕ ਵੀ ਸੀ। ਬੋਲੋ ਬੰਦੀ ਛੋੜ
ਕੀ ਜੈ।
महाराज बुरी वाले जी की satsang सुनने के लिए चैनल को subscribe और वीडियो को लाइक जरूर करें।